ਅੱਜ ਮਿਤੀ ਵੀਹ ਜੂਨ ਨੂੰ ਇੱਕ ਅ, ਸੂਚਨਾ ਮਸੂਲ ਹੋਈ ਸੀ ਕਿ ਕੁਲਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਭਿੰਡਰ ਖੁਰਦ ਦਾ ਨ- ਰਹਿਣ ਵਾਲਾ ਨੌਜਵਾਨ ਸੀ, ਜੋ ਬੀਤੀ ਰਾਤ ਉੱਨੀ ਜੂਨ ਤੋਂ ਲਾਪਤਾ ਹੈ ਅਤੇ ਅੱਜ ਇਸ ਦੀ ਜਿਹੜੀ ਡੈੱਡ ਬਾਡੀ ਹੈ ਉਹ ਜਲਾਲਾਬਾਦ ਦੇ ਨਾਲ ਜੋ ਨਹਿਰ ਜਾਂਦੀ ਹੈ ਉਸ ਦੇ ਵਿੱਚੋਂ ਮਿਲੀ ਹੈ। ਡੈੱਡ ਬਾਡੀ ਨੂੰ ਸਿਵਲ ਹਸਪਤਾਲ ਮੋਗਾ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਅੱਗੇ ਪਰਿਵਾਰ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ ਅੱਗੇ ਅਤੇ ਪੁਲਿਸ ਦੀ ਤਫਤੀਸ਼ 'ਚ ਆਊਗਾ, ਉਸ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਦਵਿੰਦਰ ਸਿੰਘ ਮੇਰਾ।
ਦਲਜੀਤ ਸਿੰਘ ਜੀ, ਇੱਕ ਨਹਿਰ ਦੇ ਵਿੱਚੋਂ ਡੈਡ ਬੋਡੀ ਮਿਲੀ ਹੈ। ਕੀ ਨਾਂ ਹੈ ਬੰਦੇ ਦਾ, ਕਿਹੜੇ ਪਿੰਡ ਦਾ ਰਹਿਣਾ?
ਇਹ ਭਿੰਡਰ ਖੁਰਦ ਦਾ ਜੀ।
ਅੱਛਾ ਜੀ।
ਇਹਦਾ ਨਾਂ ਹੈਗਾ ਭਿੰਦਾ, ਜਾਂਦੇ ਉਹ ਤਾਂ ਭਿੰਦਾ ਭਿੰਦਾ ਕਹਿੰਦੇ ਆ।
ਅੱਛਾ ਜੀ।
ਤੇ ਆਪਣੇ ਬਾਹੂ ਬਾਰ ਵਾਲਿਆਂ ਦਾ ਵੱਜਦਾ ਇਹ ਮੁੰਡਾ।
ਇਹ ਕਿਹਨਾਂ ਦੇ ਪਰਿਵਾਰ ਚੋਂ ਜੀ?
ਤੇ ਬਾਹੂ ਬਾਰ ਵਾਲਿਆਂ ਦਾ ਜੀ।
ਅੱਛਾ, ਤੇ ਕੀ ਮੌਕੇ ਤੇ ਤੁਸੀਂ ਕੀ ਦੇਖਿਆ ਆਏ ਹੋ?
ਆ ਹੁਣ ਆਣ ਕੇ ਹੀ ਦੇਖਿਆ, ਇੱਥੋਂ ਮੁੰਡਾ ਸੀਗਾ ਕੋਈ ਆਵੇ ਪੈਲੀ ਵਾਹੀ ਜਾਂਦਾ ਸੀ, ਉਹਨੇ ਆਦੇ ਨੈਟ ਤੇ ਪਾਈ ਹੋਈ ਸੀਗੀ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਦੱਸੋ।
ਹੂੰ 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 ਹੂੰ
ਤੇ ਉਹਨੇ ਫਿਰ ਫੋਨ ਲਾਇਆ ਉੱਥੇ ਕਿਸੇ ਨੂੰ, ਫਿਰ ਅਸੀਂ ਉਦੋਂ ਇੱਥੇ ਪਹੁੰਚੇ।
ਹੂੰ ਹੂੰ।